ਇੱਥੇ ਕਹਿੰਦੇ ਤੁਹਾਡੇ ਤਾਂ 16-17 ਸਾਲ ਦਾ ਜਵਾਕ ਘਰ ਛੱਡ ਜਾਂਦਾ, ਇਹ ਗੱਲ ਹੈਗੀ ਹੈ? ਤੇ ਵੀ ਮਤਲਬ ਪੰਜਾਬੀ ਇਹ ਕਮਿਊਨਿਟੀ 'ਚ ਵੀ ਹੁੰਦੀ ਹੈ ਤੇ ਇਹ ਇਕੱਲੇ ਅੰਗਰੇਜ਼ਾਂ 'ਚ ਹੀ ਹੁੰਦੀ ਹੈ?
ਆਪਣੇ ਕੋਲੇ ਫੈਸਿਲਿਟੀ ਹੈਗੀਆਂ, ਤੁਸੀਂ ਪੇ ਕਰਕੇ ਫੈਸਿਲਿਟੀ ਲੈ ਸਕਦੇ ਹੋ। ਇੱਥੇ ਉਹ ਚੀਜ਼ਾਂ ਨਹੀਂ ਹੈਗੀਆਂ, ਪ੍ਰਾਈਵੇਟੇਸ਼ਨ ਹੈ ਨਹੀਂ ਇੱਥੇ।
ਬਿਲਕੁਲ।
ਇੱਥੇ ਤੁਹਾਨੂੰ ਗੌਰਮੈਂਟ ਦੇ ਥਰੂ ਹੀ ਜਾਣਾ ਪੈਣਾ। ਨਹੀਂ ਟਾਈਮ ਦੇ ਪਾਉਂਦੇ, ਆਪਾਂ ਇੱਥੇ ਡੇ ਕੇਅਰ ਛੱਡ ਦਿੰਦੇ ਹਾਂ ਬੱਚੇ ਨੂੰ, ਠੀਕ ਹੈ ਕਿ ਨਹੀਂ? ਫਾਰ ਦਾ ਟਾਈਮ ਬਾਅਦ 'ਚ ਫਿਰ ਉੱਥੇ ਲੈ ਆਉਂਦੇ ਆ। ਉਹ ਜਿਹੜਾ ਟਾਈਮ ਹੁੰਦਾ ਉਹੀ ਆਪਾਂ ਬੱਚੇ ਨੂੰ ਖਿਡਾਉਣਾ ਹੁੰਦਾ ਜਿਹੜਾ।
ਤੁਹਾਨੂੰ ਲੱਗਦਾ ਜਿਹੜਾ 25 ਲੱਖ ਲਾ ਕੇ ਆ ਗਏ, 40 ਲੱਖ ਲਾ ਕੇ ਆ ਗਏ, ਅੱਜ ਦੀ ਮਹਿੰਗਾਈ 'ਚ 2024 'ਚ ਵੀ ਇਹ ਕਦੇ ਤਾਰ ਦੇਣਗੇ ਕਿਸੇ ਦਿਨ?
ਉਹ ਐਕਚੁਅਲੀ ਡਿਪੈਂਡ ਕਰਦਾ ਵੀ ਜਿਵੇਂ ਉਹ ਇੱਕ ਬੰਦਾ 40 ਲੱਖ ਲਾ ਕੇ ਆ ਗਿਆ, ਉਹ ਕਿਉਂ ਆਇਆ? ਬਿਰਧ ਆਸ਼ਰਮ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਓਲਡ ਕੇਅਰ ਹੋਮ ਹੈਗੇ ਜਿਹਨੇ ਬਜ਼ੁਰਗਾਂ ਵਾਸਤੇ।
ਮਾੜਾ ਨਾਮ ਬਦਲਤਾ ਅੰਗਰੇਜ਼ੀ 'ਚ, ਸੋਹਣਾ ਜਿਹਾ ਲੱਗਣ ਲੱਗਦਾ।
ਬਸ, ਹਾਂਜੀ ਹਾਂਜੀ ਹਾਂ, ਸੋਹਣੇ ਲੱਗਣਾ।
ਆਪਾਂ ਜੇ ਪਿੰਡਾਂ 'ਚ ਕਹਿੰਦੇ ਵੀ ਬਿਰਧ ਆਸ਼ਰਮ ਛੱਡਿਆਂ ਦਾ ਤੁਹਾਡਾ ਬਾਪੂ, ਤਾਂ ਪਿੰਡ ਵਾਲੇ ਆਪਾਂ ਨੂੰ ਪਿੰਡ ਕਹਿ ਕਹਿ ਕੇ ਮਾਰ ਦੇਣਗੇ, ਇੱਥੇ ਕਹਿ ਦੇਣਗੇ ਓਲਡ ਏਜ ਸੈਂਟਰ 'ਚ ਸਾਡਾ ਬਜ਼ੁਰਗ ਹੈ।
ਹਾਂਜੀ ਹਾਂਜੀ, ਓਲਡ ਏਜ ਕਹਿ ਸਕਦੇ।
ਹੈਲਥ ਸਿਸਟਮ ਕਿੱਦਾਂ ਦਾ ਕੈਨੇਡਾ ਦਾ?
ਹੈਲਥ ਸਿਸਟਮ ਆਪਾਂ ਕਹਿ ਸਕਦੇ ਹਾਂ ਜੀ ਫ੍ਰੀ ਜ਼ਰੂਰ ਆ, ਬਟ ਕਾਫੀ ਡਿਲੇਜ਼ ਹੁੰਦੀਆਂ ਹਰ ਇੱਕ ਬੰਦੇ ਨੂੰ। ਜਦੋਂ ਕੋਈ ਹਸਪੀਟਲ ਜਾਂਦਾ, ਤੁਹਾਡੀ ਇੱਕ ਦਿਹਾੜੀ ਤੇ ਲੰਘ ਜਾਂਦੀ ਆਲਮੋਸਟ ਉੱਥੇ। ਖਾਸ ਕਰ ਆਪਾਂ ਜਿਹਨੂੰ ਐਮਰਜੈਂਸੀ ਸ਼ਬਦ ਕਹਿ ਦਿੰਦੇ ਆ, ਬਟ ਉਹ ਐਮਰਜੈਂਸੀ ਹੁੰਦੀ ਨਹੀਂ ਉੱਥੇ। ਕੇਅਰ ਹੈ ਤੁਹਾਡੀ ਸਡਨਲੀ ਇੱਕਦਮ ਤੁਹਾਡੀ ਕੇਅਰ ਨਹੀਂ ਹੋ ਸਕਦੀ ਉੱਥੇ।
ਕੀ ਆਉਣ ਵਾਲੇ ਟਾਈਮ 'ਚ ਨਰਸਾਂ ਦੇ ਸਕੋਪ ਜਾਂ ਮੈਡੀਕਲ ਦਾ ਹੈਗਾ, ਜਾਂ ਇਹਨਾਂ ਕੈਨੇਡਾ ਵਾਲਿਆਂ ਨੇ ਹੈਲਥ ਸਿਸਟਮ ਆਈਂ ਰੱਖਣਾ ਵੀ ਕੋਈ ਚੱਕਰ ਨਹੀਂ?
ਨਹੀਂ, ਹੈਲਥ ਸਿਸਟਮ ਤਾਂ ਇਹਨਾਂ ਨੂੰ ਇੰਪਰੂਵ ਕਰਨਾ ਪੈਣਾ, ਕਰ ਵੀ ਰਹੇ I think so. ਠੀਕ ਹੈ ਜੀ। ਬੱਚਾ ਜਿਹੜਾ ਵੀ ਇੱਥੇ ਬੱਚਾ ਕੋਈ ਮੈਡੀਕਲ ਨਾਲ ਰਿਲੇਟਡ ਸਟੱਡੀ ਕੀਤੀ ਹੋਈ ਆ, ਉਹ ਮੈਨੂੰ ਨਹੀਂ ਲੱਗਦਾ ਕਿ ਫ੍ਰੀ ਬੈਠਾ ਹੋਊਗਾ ਕਿਤੇ ਵੀ।
ਇੱਥੇ ਕਿਹੜੀਆਂ ਬਿਮਾਰੀਆਂ ਆਉਂਦੀਆਂ?
ਇੱਥੇ ਮੋਸਟਲੀ ਹੈ ਜੀ, ਜਿਵੇਂ ਜੇ ਆਪਣੀ ਕਮਿਊਨਿਟੀ 'ਚ ਲਾ ਕੇ ਦੇਖੀਏ ਤਾਂ ਜਿਹੜੇ ਬਜ਼ੁਰਗ ਆ ਗਏ ਇੱਧਰ, ਮੋਸਟਲੀ ਡਿਮੈਂਸ਼ੀਆ ਹੋ ਜਾਂਦਾ ਉਹਨਾਂ ਨੂੰ ਜ਼ਿਆਦਾ, ਭੁੱਲਣ ਲੱਗ ਜਾਂਦੇ ਆ ਜਾਂ ਇਹੋ ਜਿਹਾ ਕੁਛ, ਕਿਉਂਕਿ ਉਹਨਾਂ ਦੀ ਬੈਕ ਉੱਥੇ ਜੁੜੀ ਹੁੰਦੀ ਹੈ ਉਹਨਾਂ ਕੰਟਰੀ ਦੇ ਨਾਲ ਆਪਣੀਆਂ ਨਾਲ, ਫਿਰ ਇੱਥੇ ਆ ਕੇ ਇਕੱਲਾਪਨ ਮਹਿਸੂਸ ਕਰਦੇ ਆ।
ਮਤਲਬ ਅੱਛਾ,
ਸੋ ਇਸ ਤਰ੍ਹਾਂ ਦੀਆਂ ਪ੍ਰੋਬਲਮ ਉਹਨਾਂ 'ਚ ਦੇਖਣ ਨੂੰ ਮਿਲ ਜਾਂਦੀਆਂ, ਆਮ ਮਿਲ ਜਾਂਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਕੈਨੇਡਾ ਦੇ ਐਡਮਿੰਟਨ ਸ਼ਹਿਰ ਦੇ ਵਿੱਚ। ਅਲਬਰਟਾ ਸਟੇਟ ਦਾ ਇਹ ਸ਼ਹਿਰ ਤੇ ਮੇਰੇ ਨਾਲ ਬਾਈ ਨੇ ਜਿਹੜੇ ਕਿ ਆਪਾਂ ਕਰਕੇ ਬਜ਼ੁਰਗਾਂ ਦੀ ਕੇਅਰ ਕਰਦੇ ਆ ਹਨ। ਸੋ ਕਿਉਂਕਿ ਆਪਣੇ ਬਹੁਤ ਜ਼ਿਆਦਾ ਪੰਜਾਬੀ ਆ ਜਿਹੜੇ, ਠੀਕ ਹੈ, ਉਹਨਾਂ ਦੇ ਮਾਪੇ ਇੱਥੇ ਆਏ ਹੋਏ ਆ, ਦਾਦਾ ਦਾਦੀ ਇੱਥੇ ਆਏ ਹੋਏ ਆ, ਠੀਕ ਹੈ। ਬਹੁਤ ਜਾਣੇ ਜਿਹੜੇ ਇਹੋ ਜਿਹੇ ਬਜ਼ੁਰਗ ਵੀ ਆ ਜਿਹੜੇ ਉੱਥੋਂ ਰਿਟਾਇਰਮੈਂਟਾਂ ਲੈ ਕੇ ਆਪਦੇ ਪੁੱਤਾਂ ਧੀਆਂ ਕੋਲ ਇੱਥੇ ਰਹਿਣ ਆਉਂਦੇ ਆ ਹਨਾ। ਤੇ ਕਈ ਇਹ ਵੀ ਆ ਵੀ ਸਾਰੀ ਉਮਰ ਬੰਦਾ ਕੰਮ ਕਰਦਾ ਰਹਿੰਦਾ ਤੇ ਉਦੋਂ ਬਾਅਦ ਬਜ਼ੁਰਗਾਂ ਦੀ ਕੇਅਰ ਕਰਨ ਵਾਸਤੇ ਜਿਹੜੇ ਲੋਕ ਖੁਦ ਨਹੀਂ ਕਰਦੇ ਉਹਨਾਂ ਵਾਸਤੇ ਜਿਹੜਾ ਹੈਗਾ ਬੰਦੇ ਹਾਇਰ ਕਰਨਾ ਪੈਂਦਾ। ਬਜ਼ੁਰਗਾਂ ਦੀ ਸਥਿਤੀ ਨੂੰ ਸਹੀ ਤਰੀਕੇ ਨਾਲ ਜਾਣਨ ਵਾਸਤੇ ਆਪਾਂ ਬਾਈ ਕੋਲੇ ਆਏ ਹਾਂ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਈ ਤੁਹਾਡਾ ਸ਼ੁਭ ਨਾਮ ਕੀ ਹੈ ਤੇ ਤੁਹਾਡੀ ਕੰਪਨੀ ਕਿੱਥੇ ਕਿੱਥੇ ਕੰਮ ਕਰਦੀ ਉਹਦੇ ਬਾਰੇ ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਦਲਵੀਰ ਸਿੰਘ ਰਾਏ। ਸੋ ਸਾਡੀ ਕੰਪਨੀ ਦਾ ਨਾਮ ਹੈਗਾ Wellness Home Health Care Services. So ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ ਐਡਮਿੰਟਨ ਸ਼ਹਿਰ ਦੇ ਵਿੱਚ। ਸੋ ਜਿੱਦਾਂ ਕਿਸੇ ਬਜ਼ੁਰਗ ਦੇ ਵਿੱਚ ਆਪਣਾ ਘਰੇ ਬਜ਼ੁਰਗ ਇਕੱਲੇ ਰਹਿ ਜਾਂਦੇ, ਉਹਨਾਂ ਦੇ ਜਿਹੜੇ ਬੱਚੇ ਆ ਉਹ ਕੰਮ ਤੇ ਜਾਂਦੇ ਆ, ਕੰਮ ਤੇ ਜਾਣਾ ਵੀ ਉਹਨਾਂ ਦੀ ਮਜਬੂਰੀ ਹੁੰਦੀ, ਜਾਣਾ ਪੈਂਦਾ ਹਰ ਇੱਕ ਨੂੰ ਇੱਥੇ ਕੰਮ ਤੇ, ਠੀਕ ਹੈ ਜੀ। ਸੋ ਫਿਰ ਉਹ ਕੀ ਹੁੰਦਾ ਵੀ ਉਹ ਗੌਰਮੈਂਟ ਵੱਲੋਂ ਅਪਰੂਵਡ ਪ੍ਰੋਗਰਾਮ ਹੁੰਦਾ ਇਹ, ਸੋ ਉਹਨੂੰ ਅਵੇਲ ਕਰਦੇ ਆ ਜਦੋਂ ਗੌਰਮੈਂਟ ਇਹ ਆਪਣਾ ਅਲਬਰਟਾ ਸਿਸਟਮ ਨਾਲ ਗੱਲ ਕਰਕੇ। ਸੋ ਫਿਰ ਅਸੀਂ ਆਪਦੇ ਕੋਲ ਨਰਸਾਂ ਹਾਇਰ ਕੀਤੀਆਂ ਹੋਈਆਂ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚੋਂ ਨਰਸਾਂ ਓਨੇ ਟਾਈਮ ਲਈ ਭੇਜਦੇ ਹਾਂ ਜਿੰਨੇ ਟਾਈਮ ਲਈ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਤੇ ਉਹ ਤੋਂ ਬਾਅਦ 'ਚ ਉਹਨਾਂ ਦੇ ਬੱਚੇ ਕੰਮਾਂ ਤੋਂ ਵਾਪਸ ਆ ਜਾਂਦੇ, ਫਿਰ ਉਹ ਆਪਣੀ ਬਜ਼ੁਰਗਾਂ ਦੀ ਦੇਖ ਰੇਖ ਕਰ ਸਕਦੇ ਆ।
ਜਿਵੇਂ ਪੰਜਾਬ ਦੇ ਵਿੱਚ ਹੁੰਦੇ ਆ ਹਨਾ, ਜੇ ਘਰ ਪਿਓ ਮਰ ਗਿਆ ਤਾਂ ਅਨਾਥ ਆਸ਼ਰਮ 'ਚ, ਤੇ ਨਹੀਂ ਤਾਂ ਜਿਹੜਾ ਹੈਗਾ ਬਿਰਧ ਆਸ਼ਰਮ 'ਚ।
ਹਾਂਜੀ,
ਕੈਨੇਡਾ 'ਚ ਬਿਰਧ ਆਸ਼ਰਮ ਹੈਗੇ?
ਬਿਰਧ ਆਸ਼ਰਮ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਓਲਡ ਕੇਅਰ ਹੋਮ ਹੈਗੇ ਜਿਹੜੇ ਬਜ਼ੁਰਗਾਂ ਵਾਸਤੇ।
ਮੰਨ ਲਾ ਨਾਮ ਬਦਲਤਾ ਅੰਗਰੇਜ਼ੀ 'ਚ, ਸੋਹਣਾ ਜਿਹਾ ਲੱਗਣ ਲੱਗਦਾ।
ਬਸ, ਹਾਂਜੀ, ਸੋਹਣਾ ਹੀ ਲੱਗਣਾ।
ਆਪਾਂ ਜੇ ਪਿੰਡਾਂ 'ਚ ਕਹਿੰਦੇ ਵੀ ਬਿਰਧ ਆਸ਼ਰਮ ਛੱਡਿਆਂ ਦਾ ਤੁਹਾਡਾ ਬਾਪੂ, ਤਾਂ ਪਿੰਡ ਵਾਲੇ ਆਪਾਂ ਨੂੰ ਪਿੰਡ ਕਹਿ ਕਹਿ ਕੇ ਮਾਰ ਦੇਣਗੇ, ਇੱਥੇ ਕਹਿ ਦੇਣਗੇ ਓਲਡ ਏਜ ਸੈਂਟਰ 'ਚ ਸਾਡਾ ਬਜ਼ੁਰਗ ਹੈ।
ਹਾਂਜੀ, ਓਲਡ ਏਜ ਕਹਿ ਸਕਦੇ ਹਾਂ, ਹਾਂਜੀ।
ਪੰਜਾਬੀ ਵੀ ਆਪਦੇ ਜਵਾਕ ਜਿਹੜੇ ਹੈਗੇ ਆਪਦੇ ਮਾਪਿਆਂ ਨੂੰ ਓਲਡ ਕੇਅਰ ਸੈਂਟਰ ਛੱਡ ਦਿੰਦੇ ਆ ਬਾਈ?
ਬਹੁਤ ਘੱਟ ਹੈ,
ਕਿੰਨੇ ਪਰਸੈਂਟ?
ਵੀ can say 1-2% ਹੋਣਗੇ।
100 ਚੱਕ 2%, ਬਾਕੀ ਆਪ ਹੀ ਘਰਾਂ 'ਚ ਹੀ ਸਾਂਭਦੇ।
ਹਾਂਜੀ, ਮੋਸਟਲੀ ਘਰਾਂ ਵਿੱਚ ਹੀ ਸਾਂਭਦੇ ਆ, ਕੋਸ਼ਿਸ਼ ਕਰਦੇ ਆ ਘਰਾਂ ਦੇ ਵਿੱਚ ਸਾਂਭਣ ਦੀ ਵੱਧ ਤੋਂ ਵੱਧ, ਜਦੋਂ ਤੱਕ ਉਹਨਾਂ ਦੀ ਕੰਡੀਸ਼ਨ ਸਟੇਬਲ ਰਹਿੰਦੀ ਆ, ਠੀਕ।
ਹਾਂ,
ਜਦੋਂ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਰਸਟ ਹੋ ਜਾਂਦੀ ਆ, ਫਿਰ ਸ਼ਾਇਦ ਵੀ ਉਹਨਾਂ ਦੀ ਮਜਬੂਰੀ ਹੋ ਜਾਂਦੀ ਛੱਡਣ ਦੀ।
ਛੱਡਾਂ ਦੇ।
ਹਾਂਜੀ।
ਤੇ ਮੰਨ ਲਾ ਯਾਰ, ਜਿਵੇਂ ਮੰਨ ਲਾ ਪੰਜਾਬ ਦਾ ਮੋਹ ਹੁੰਦਾ ਹੈ ਨਾ, ਜਿਵੇਂ ਮੰਨ ਲਾ ਇੱਥੇ ਕਹਿੰਦੇ ਤੁਹਾਡੇ ਤਾਂ 16 17 ਸਾਲ ਦਾ ਜਵਾਕ ਘਰ ਛੱਡ ਜਾਂਦਾ, ਇਹ ਗੱਲ ਹੈਗੀ ਹੈ? ਤੇ ਵੀ ਮੰਨ ਲਾ ਪੰਜਾਬੀ ਇਹ ਕਮਿਊਨਿਟੀ 'ਚ ਵੀ ਹੁੰਦੀ ਹੈ ਤੇ ਇਹ ਇਕੱਲੇ ਅੰਗਰੇਜ਼ਾਂ 'ਚ ਹੀ ਹੁੰਦੀ ਹੈ?
ਨਹੀਂ, ਇਹ ਗੱਲਾਂ ਥੋੜ੍ਹੀਆਂ ਜਿਹੀਆਂ ਬਣਾਈਆਂ ਵੀ ਹੁੰਦੀਆਂ।
ਜ਼ਿਆਦਾ ਬਣਾ ਦਿੰਦੇ ਲੋਕ।
ਹਾਂਜੀ, ਐਡਾ ਵੀ ਹੈ ਨਹੀਂ, ਬੱਚੇ ਪੇਰੈਂਟਸ ਦੇ ਨਾਲ ਰਹਿੰਦੇ ਆ, ਅੰਟਲ ਮੈਰਿਜ ਤੱਕ ਤਾਂ ਰਹਿੰਦੇ ਰਹਿੰਦੇ ਆ, I think, ਜਿੰਨੇ ਵੀ ਆਪਾਂ ਦੇਖਦੇ ਆ।
ਹਾਂ,
ਤੇ ਗੋਰਿਆਂ ਦਾ ਥੋੜ੍ਹਾ ਸਿਸਟਮ ਵੱਖਰਾ ਹੁੰਦਾ ਉਹਨਾਂ ਦੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਡਿਵੋਰਸ ਵਗੈਰਾ ਹੋ ਜਾਂਦੇ, ਫਿਰ ਉਹ ਬੱਚੇ ਅਲੱਗ, ਉਹਨਾਂ ਦੀ ਪਰਵਰਿਸ਼ ਹੁੰਦੀ ਨਹੀਂ।
ਸਟੈਪ ਪੇਰੈਂਟ ਸਟੈਪ ਮਦਰ ਇਹ ਚੱਲੀ ਜਾਂਦਾ।
ਹਾਂਜੀ, ਬਸ ਇੱਦਾਂ ਸਟੈਪਾਂ 'ਚ ਪੈ ਜਾਂਦੇ ਉਹ। ਸੋ ਜਿਹੜੇ ਆਪਣੇ ਆ, I don't think so ਵੀ ਇੰਨੇ ਵੀ ਹੋਣਗੇ ਵੀ 16 17 ਤੋਂ ਬੱਚਾ ਬਾਹਰ ਹੋਊਗਾ, ਨੋ, ਇੱਦਾਂ ਨਹੀਂ।
ਨਹੀਂ ਹੁੰਦਾ।
ਹਾਂਜੀ।
ਤੇ ਇੱਕ ਬਾਈ ਜਿਹੜੀ ਗੱਲ ਹੈਗੀ ਆ, ਮੰਨ ਲਾ ਵੀ ਹੈਲਥ ਸਿਸਟਮ ਕਿਦਾਂ ਦਾ ਕੈਨੇਡਾ ਦਾ?
ਹੈਲਥ ਸਿਸਟਮ ਆਪਾਂ ਕਹਿ ਸਕਦੇ ਹਾਂ ਜੀ ਫ੍ਰੀ ਜ਼ਰੂਰ ਆ, ਬਟ ਕਾਫੀ ਡਿਲੇਜ਼ ਹੁੰਦੀਆਂ ਹਰ ਇੱਕ ਬੰਦੇ ਨੂੰ। ਜਦੋਂ ਕੋਈ ਹਸਪੀਟਲ ਜਾਂਦਾ, ਤੁਹਾਡੀ ਇੱਕ ਦਿਹਾੜੀ ਤੇ ਲੰਘ ਜਾਂਦੀ ਆਲਮੋਸਟ ਉੱਥੇ। ਖਾਸ ਕਰ ਆਪਾਂ ਜਿਹਨੂੰ ਐਮਰਜੈਂਸੀ ਸ਼ਬਦ ਕਹਿ ਦਿੰਦੇ ਆ, ਬਟ ਉਹ ਐਮਰਜੈਂਸੀ ਹੁੰਦੀ ਨਹੀਂ ਉੱਥੇ। ਕੇਅਰ ਹੈ ਤੁਹਾਡੀ ਸਡਨਲੀ ਇੱਕਦਮ ਤੁਹਾਡੀ ਕੇਅਰ ਨਹੀਂ ਹੋ ਸਕਦੀ ਉੱਥੇ, ਤੁਹਾਨੂੰ ਅਟੈਂਡ ਨਹੀਂ ਕਰਦੇ ਡਾਕਟਰ ਇੱਕਦਮ। ਬਟ ਫ੍ਰੀ ਜ਼ਰੂਰ ਆ, ਟਾਈਮ ਲੱਗ ਜਾਂਦਾ ਉਹਨਾਂ ਨੂੰ।
ਪੰਜਾਬ ਨਾਲ ਕੰਪੇਅਰ ਕਰੋ ਜੇ ਪੰਜਾਬ ਦੇ ਹੈਲਥ ਸਿਸਟਮ ਨਾਲ ਤੇ ਕੈਨੇਡਾ ਦੇ ਹੈਲਥ ਸਿਸਟਮ ਨੂੰ, ਕਿੱਦਾਂ ਕੀ ਹੈ?
ਪੰਜਾਬ ਦੇ ਵਿੱਚ ਇਸ ਤਰ੍ਹਾਂ ਜੀ ਆਪਣੇ ਕੋਲੇ ਫੈਸਿਲਿਟੀ ਹੈਗੀਆਂ, ਤੁਸੀਂ ਪੇ ਕਰਕੇ ਫੈਸਿਲਿਟੀ ਲੈ ਸਕਦੇ ਹੋ। ਇੱਥੇ ਉਹ ਚੀਜ਼ਾਂ ਨਹੀਂ ਹੈਗੀਆਂ, ਪ੍ਰਾਈਵੇਟੇਸ਼ਨ ਹੈ ਨਹੀਂ ਇੱਥੇ।
ਬਿਲਕੁਲ।
ਇੱਥੇ ਤੁਹਾਨੂੰ ਗੌਰਮੈਂਟ ਦੇ ਥਰੂ ਹੀ ਜਾਣਾ ਪੈਣਾ।
ਨਾਰਮਲ ਬਿਮਾਰੀ ਤੇ ਮਤਲਬ ਜੇ ਮੈਂ ਟਰਾਮਾ ਦੀ ਪ੍ਰੋਬਲਮ ਆ ਜਾਂਦੀ ਕਿਤੇ ਐਕਸੀਡੈਂਟ, ਉਹਦੇ 'ਚ ਤਾਂ ਜਲਦੀ ਹੱਥ ਪਾ ਲੈਂਦੇ ਹੋਣੇ,
ਹਾਂਜੀ, ਉਹਦੇ 'ਚ ਹੈਗਾ। ਉਹ 'ਚ ਤਾਂ ਤੁਹਾਨੂੰ ਜੇ ਕਿਤੇ ਸੀਰੀਅਸ ਆ, ਦੂਰ ਆਊਟ ਆਫ ਕਵਰੇਜ, ਤੁਹਾਡਾ ਹੈਲੀਕਾਪਟਰ ਨਾਲ ਵੀ ਤੁਹਾਨੂੰ ਦੇ ਹਸਪੀਟਲ ਦੇ ਵਿੱਚ ਤੁਹਾਨੂੰ ਉਹ ਟਰਾਂਸਪੋਰਟ ਕਰ ਲੈਂਦੇ ਆ ਉੱਥੇ।
ਪਹੁੰਚਾ ਦਿੰਦੇ।
ਹਾਂਜੀ,
ਤੇ ਬਾਈ ਮੰਨ ਲਾ ਜਿਵੇਂ ਹੁਣ ਹਾਲਾਤ ਹੈ ਹਨਾ ਪੰਜਾਬ ਦੇ, ਪੰਜਾਬ ਲਗਭਗ ਖਾਲੀ ਹੋ ਗਿਆ ਹਨਾ ਸਾਰਾ, ਕੈਨੇਡਾ ਹਜੇ ਆਉਣਾ ਚਾਹੁੰਦਾ, ਜਿਹੜਾ ਨਹੀਂ ਆਇਆ ਉਹ ਬਾਬੇ ਦੀਆਂ ਸੁੱਖਾਂ ਸੁੱਖੀ ਜਾਂਦਾ ਉੱਥੇ ਹਨਾ, ਲੋਕਾਂ ਨੂੰ ਐ ਵੀ 20 20 50 50।
ਬਿਲਕੁਲ ਸੁੱਖ ਦੇ ਜੀ, ਬਿਲਕੁਲ ਸੁੱਖ ਦੇ।
ਕਿੱਦਾਂ ਦੇਖਦੇ ਹੋ ਜਦੋਂ ਤੁਸੀਂ ਕਿੰਨਾ ਟਾਈਮ ਪਹਿਲਾਂ ਆਏ ਸੀ, ਅੱਜ ਦੇ ਹਾਲਾਤ ਤੇ ਉਦੋਂ ਦੇ ਹਾਲਾਤ?
ਮੈਂ ਤਕਰੀਬਨ 20-21 ਸਾਲ ਪਹਿਲਾਂ ਆਇਆ ਸੀਗਾ ਜੀ, 2003 ਦੇ ਵਿੱਚ।
ਜੀ
ਸੋ ਉਦੋਂ ਇਹ ਸਟੂਡੈਂਟਾਂ ਦਾ ਸਿਸਟਮ ਬਹੁਤ ਘੱਟ ਸੀਗਾ, ਹੋਊਗਾ ਤਾਂ ਉਨੀ ਅਵੇਅਰਨੈਸ ਹੈ ਨਹੀਂ ਸੀ ਪੰਜਾਬ ਦੇ ਵਿੱਚ ਵੀ ਲੋਕ ਸਟੂਡੈਂਟ ਐਜ਼ ਏ ਸਟੂਡੈਂਟ ਜਾਂਦੇ ਹਨਾ।
ਜੀ,
ਬਟ ਹੁਣ ਦੇ ਤਾਂ ਬਹੁਤ ਜ਼ਿਆਦਾ ਕਰੇਜ਼ ਹੀ ਬਣ ਗਿਆ ਵੀ ਜੇ ਬੱਚਾ ਬਾਹਰ ਨਹੀਂ ਗਿਆ ਤਾਂ ਸਮਝ ਲਓ ਕੁਝ ਵੀ ਨਹੀਂ ਹੈਗਾ।
ਹਾਂ, ਰਿਸ਼ਤਾ ਹੀ ਨਹੀਂ ਹੁੰਦਾ।
ਆਪਾਂ ਜਾਨੀ ਪੰਜਾਬ, ਹਾਂਜੀ, ਬਸ ਹਰ ਇੱਕ ਦੀ ਦੌੜ ਲੱਗੀ ਹੋਈ ਵੀ ਮੈਂ ਬਾਹਰ ਜਾਵਾਂ ਕਿਵੇਂ ਨਾ ਕਿਵੇਂ, ਬਸ ਉਹ ਲੱਭਦਾ ਜੀ ਮੈਂ ਬਾਹਰ ਨਿਕਲਾਂ ਇੱਥੋਂ।
ਜਦੋਂ ਇੱਥੇ ਆਉਂਦਾ ਫਿਰ ਕੀ ਦੇਖਦਾ ਬਾਈ?
ਇੱਥੇ ਵੀ ਸਟਰਗਲ ਬਹੁਤ ਇਹਨਾਂ ਨੂੰ ਕਰਨੀ ਪੈਂਦੀ ਆ।
ਕੰਮ ਵੀ ਕਰਨਾ ਪੈਂਦਾ ਕਿਉਂਕਿ ਫੀਸਾਂ ਕੱਢਣੀਆਂ ਹੁੰਦੀਆਂ ਉਹਨਾਂ ਨੇ ਬੱਚਿਆਂ ਨੇ, ਤੇ ਬਾਕੀ ਆ ਜਦੋਂ ਫਿਰ ਉਹਨਾਂ ਦੀ ਕੁਆਂਟੀਟੀ ਵੱਧ ਜਾਂਦੀ ਹੈ ਸਟੂਡੈਂਟ, ਫਿਰ ਕੰਮ ਵੀ ਘੱਟ ਜਾਂਦੇ ਆ। ਠੀਕ ਹੈ ਜੀ। ਤੇ ਕੰਮ ਤੇ ਉਹੀ ਆ ਹੁਣ ਜਿੰਨੇ ਸੀ, ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਬਹੁਤ ਜ਼ਿਆਦਾ, ਲੱਖਾਂ ਦੀ ਤਾਦਾਦ ਦੇ ਵਿੱਚ ਪਰ ਈਅਰ ਆ ਰਹੇ ਆ। ਸੋ ਇੰਨੇ ਤਾਂ ਕੰਮ ਇੱਥੇ ਪ੍ਰੋਡਿਊਸ ਨਹੀਂ ਹੁੰਦੇ, ਜੋਬਾਂ ਉਹਨਾਂ ਦੀਆਂ ਨਿਕਲਦੀਆਂ ਨਹੀਂ ਜਿੰਨੀਆਂ ਇੱਥੇ ਆਪਾਂ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ।
ਜ਼ਿਆਦਾਤਰ ਅਨਸਕਿਲਡ ਲੇਬਰ ਆ, ਮਤਲਬ ਮੈਂ 12 ਕੀਤੀ, ਮੈਂ ਕੁਛ ਨਹੀਂ ਪੜ੍ਹਿਆ, ਤਾਂ ਤੁਸੀਂ ਕਿਉਂਕਿ ਸਰਵਿਸ ਨਰਸਾਂ ਨੂੰ ਪ੍ਰੋਵਾਈਡ ਕਰਦੇ ਹੋ, ਮੈਡੀਕਲ ਜੇਕਰ ਜਵਾਕ ਕਰਕੇ ਆਉਂਦਾ ਤਾਂ ਕਿੱਦਾਂ ਉਹ ਬੰਦਾ ਇੱਥੇ ਸਹਾਇਤਾ ਪੁੱਛ ਸਕਦਾ?
ਹਾਂਜੀ ਜੀ ਜੀ।
ਕਿੱਦਾਂ ਕਿ ਆਉਣ ਵਾਲੇ ਟਾਈਮ 'ਚ ਨਰਸਾਂ ਦੇ ਸਕੋਪ ਜਾਂ ਮੈਡੀਕਲ ਦਾ ਹੈਗਾ, ਜਾਂ ਇਹਨਾਂ ਕੈਨੇਡਾ ਵਾਲਿਆਂ ਨੇ ਹੈਲਥ ਸਿਸਟਮ ਆਈਂ ਰੱਖਣਾ ਵੀ ਕੋਈ ਚੱਕਰ ਨਹੀਂ?
ਨਹੀਂ, ਹੈਲਥ ਸਿਸਟਮ ਤਾਂ ਇਹਨਾਂ ਨੂੰ ਇੰਪਰੂਵ ਕਰਨਾ ਪੈਣਾ, ਕਰ ਵੀ ਰਹੇ I think so. ਠੀਕ ਹੈ ਜੀ। ਬੱਚਾ ਜਿਹੜਾ ਵੀ ਇੱਥੇ ਬੱਚਾ ਕੋਈ ਮੈਡੀਕਲ ਨਾਲ ਰਿਲੇਟਡ ਸਟੱਡੀ ਕੀਤੀ ਹੋਈ ਆ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਫ੍ਰੀ ਬੈਠਾ ਹੋਊਗਾ ਕਿਤੇ ਵੀ। ਨਹੀਂ, ਉਹ ਕੰਮ ਕਰਦਾ, ਜੋਬਾਂ ਬਹੁਤ ਜ਼ਿਆਦਾ ਮੈਡੀਕਲ ਫੀਲਡ ਦੇ ਵਿੱਚ ਜੋਬਾਂ ਹੈਗੀਆਂ ਇੱਥੇ।
ਜਿਵੇਂ GNM ਕਰਕੇ ਆਉਂਦੀਆਂ ਕੁੜੀਆਂ,
ਹਾਂ, ਇਹਨਾਂ ਦਾ ਥੋੜਾ ਜਿਹਾ ਹਿਸਾਬ ਨਾਲ GNM ਕਰਕੇ ਹੁੰਦੇ, ਇਹਨਾਂ ਦਾ ਜਿਹੜੇ ਆਪਾਂ ਕ੍ਰਾਈਟੀਰੀਆ ਕਹਿ ਦਿੰਦੇ ਉਹ ਥੋੜਾ ਜਿਹਾ ਹਾਈ ਆ। ਆਪਾਂ ਉਹਨਾਂ ਨੂੰ ਐਜ਼ ਏ ਨਰਸ ਨਹੀਂ ਦੇਖ ਸਕਦੇ ਜਿਵੇਂ ਆਪਾਂ ਇੰਡੀਆ ਦੇ ਵਿੱਚ ਉਹਨਾਂ ਐਜ਼ ਏ ਨਰਸ ਦੇਖਦੇ ਹਾਂ GNM, ਠੀਕ ਹੈ ਜੀ। ਇਹਨਾਂ ਦਾ ਫਿਰ ਥੋੜਾ ਜਿਹਾ ਕ੍ਰਾਈਟੀਰੀਆ ਤੋਂ ਹਾਈ ਆ। ਆਪਾਂ ਮੋਸਟਲੀ ਜੇ ਕਹਿ ਤਾਂ BSc ਹੋਵੇ ਮੈਡੀਕਲ ਉੱਥੋਂ ਜਾਂ BSc nursing ਦੀ ਹੋਵੇ, ਉਸ ਲੈਵਲ ਦੀ ਕੈਟਾਗਰੀ ਨੂੰ ਇਹ ਟੈਸਟ ਦੇ ਸਕਦਾ RN ਦਾ ਤੁਸੀਂ ਅੱਗੇ ਜਿੱਦਾਂ ਵੀ ਉਹਨੂੰ ਕੁਆਲੀਫਾਈ ਕਰ ਦੋ ਤੇ, ਠੀਕ ਆ। ਹਾਂਜੀ, ਉਹਨੂੰ ਆਪਾਂ RN ਦੇ ਬਰਾਬਰ ਕਹਿ ਸਕਦੇ ਹਾਂ, ਫਿਰ ਵੀ ਤੁਹਾਨੂੰ ਟੈਸਟ ਦੇਣਾ ਪਊਗਾ।
ਮਤਲਬ ਜੇਕਰ ਪ੍ਰੋਪਰ ਨਰਸ ਉਹਦੀ ਤਨਖਾਹ ਚੰਗੀ ਹੈ।
ਹਾਂ, ਮੈਨੂੰ ਤਨਖਾਹ ਬਾਰੇ ਹੁਣ ਇੰਨਾ ਕਹਿ ਸਕਦੇ ਹੋਊਗੀ 30-35 ਡਾਲਰ ਪਰ ਆਵਰ ਤੇ ਜਿਹੜੀ RN ਹੋਊਗੀ ਇੱਥੋਂ ਦੀ, ਆਲਮੋਸਟ ਹੋ ਸਕਦਾ 40-45 ਵੀ ਹੋਵੇ।
ਅੱਛਾ, ਓਕੇ।
ਹਾਂਜੀ, ਉਹਨਾਂ ਦੀ ਵੈਲ ਪੇਡ ਹੈਗੀਆਂ ਉਹ।
ਤੇ ਬਾਈ ਮੰਨ ਲਓ ਤੁਸੀਂ ਹੁਣ ਜਿਵੇਂ ਆਪਦਾ ਕੰਮ ਕਰਦੇ ਹੋ, ਕੀ ਕੀ ਪ੍ਰੋਬਲਮਾਂ ਦੇਖੀਆਂ ਜਿਹੜੇ ਬਜ਼ੁਰਗਾਂ ਨੂੰ ਕਿਹੜੀਆਂ ਬਿਮਾਰੀਆਂ ਆਉਂਦੀਆਂ, ਖਾਸ ਕਰਕੇ ਜਿਵੇਂ ਪੰਜਾਬ ਦੇ ਵਿੱਚ ਆ ਹਰੇਕ ਨੂੰ ਜਦੋਂ ਕੈਂਸਰ ਹੀ ਨਿਕਲ ਆਉਂਦਾ ਲਗਭਗ, ਜਿੱਥੇ ਜਿਹਨੂੰ ਮਰਜ਼ੀ ਤੁਹਾਡੇ ਵੀ ਰਿਸ਼ਤੇਦਾਰ ਪੁੱਛ, ਬੰਦਾ ਕਹਿੰਦਾ ਨਾ ਮਰਿਆ ਕੈਂਸਰ ਨਾਲ, ਪਹਿਲਾਂ ਅਟੈਕ ਨਾਲ ਚੱਲ ਪਿਆ, ਹਨਾ?
ਹਾਂਜੀ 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 ਹਾਂਜੀ। ਕੈਂਸਰ ਨਾਲ ਜੀ।
ਤੇ ਕੀ ਇੱਥੇ ਕਿਹੜੀਆਂ ਬਿਮਾਰੀਆਂ ਆਉਂਦੀਆਂ
ਇੱਥੇ ਮੋਸਟਲੀ ਹੈ ਜੀ, ਜਿਵੇਂ ਜੇ ਆਪਣੀ ਕਮਿਊਨਿਟੀ 'ਚ ਲਾ ਕੇ ਦੇਖੀਏ ਤਾਂ ਜਿਹੜੇ ਬਜ਼ੁਰਗ ਆ ਗਏ ਇੱਧਰ, ਮੋਸਟਲੀ ਡਿਮੈਂਸ਼ੀਆ ਹੋ ਜਾਂਦਾ ਉਹਨਾਂ ਨੂੰ ਜ਼ਿਆਦਾ, ਭੁੱਲਣ ਲੱਗ ਜਾਂਦੇ ਆ ਜਾਂ ਇਹੋ ਜਿਹਾ ਕੁਛ, ਕਿਉਂਕਿ ਉਹਨਾਂ ਦੀ ਬੈਕ ਉੱਥੇ ਜੁੜੀ ਹੁੰਦੀ ਹੈ ਉਹਨਾਂ ਕੰਟਰੀ ਦੇ ਨਾਲ ਆਪਣੀਆਂ ਨਾਲ, ਫਿਰ ਇੱਥੇ ਅੱਗੇ ਇਕੱਲਾਪਨ ਮਹਿਸੂਸ ਕਰਦੇ ਆ।
ਮਤਲਬ? ਅੱਛਾ, ਹਾਂ,
ਸੋ ਇਸ ਤਰ੍ਹਾਂ ਦੀਆਂ ਪ੍ਰੋਬਲਮ ਉਹਨਾਂ 'ਚ ਦੇਖਣ ਨੂੰ ਮਿਲ ਜਾਂਦੀਆਂ, ਆਮ ਮਿਲ ਜਾਂਦੀਆਂ ਆਪਾਂ ਨੂੰ ਕਈ, ਭੁੱਲਣ ਲੱਗ ਜਾਂਦੇ ਆ ਜੀ।
ਮਤਲਬ ਭੁੱਲਣ ਲੱਗ ਜਾਂਦੇ ਆ, ਤੇ ਉਹ ਹੇਰਵਾ ਹੁੰਦਾ ਪਿੰਡ ਦਾ ਉਹਨਾਂ ਨੂੰ।
ਇੱਥੇ ਹੁੰਦਾ, ਬਿਲਕੁਲ ਹੁੰਦਾ ਜੀ। ਜਦੋਂ ਕਿਸੇ ਬਜ਼ੁਰਗ ਨੂੰ ਜਾ ਕੇ ਮਿਲਦੇ ਆ ਤੁਸੀਂ, ਹਾਂਜੀ, ਉਹਦੇ ਨਾਲ ਗੱਲਬਾਤ ਕਰਦੇ ਆ, ਹਾਂ, ਉਹਨਾਂ ਨੂੰ ਹੁੰਦਾ, ਬਹੁਤ ਜ਼ਿਆਦਾ ਹੁੰਦਾ ਇਸ ਚੀਜ਼ ਦਾ।
ਤੇ ਜਦੋਂ ਮੰਨ ਲਓ ਹੁਣ ਜਿਹੜਾ ਆਉਣ ਵਾਲਾ, ਜਦੋਂ ਮੰਨ ਲਓ ਤੁਸੀਂ ਬਜ਼ੁਰਗ ਹੋਵੋਗੇ ਹਨਾ, ਜਾਂ ਹੁਣ ਤੱਕ ਦਾ ਤੁਸੀਂ ਕਹਿੰਦੇ ਵੀ ਸਾਂਭੀ ਸੁੰਭੀ ਜਾਂਦੇ ਆ, ਪਰ ਆਉਣ ਵਾਲੇ ਟਾਈਮ 'ਚ ਲੱਗਦਾ ਪੰਜਾਬੀ ਦਾ ਜਿਹੜਾ ਕਲਚਰ ਹੈ ਉਹ ਬਚੂਗਾ ਤੇ ਪੰਜਾਬ ਮਿਕਸ ਹੋ ਜਾਣਾ ਇਹ ਸਾਰਾ ਸਿਸਟਮ?
ਹੂੰ ਹੂੰ। ਇਹ ਕਲਚਰ ਤਾਂ ਆਪਣੇ ਤੇ ਡਿਪੈਂਡ ਕਰਦਾ ਉਹਨੂੰ ਸੇਵ ਕਰਨ, ਬਚਾਉਣਾ, ਹਨਾ। ਜੇ ਅਸੀਂ ਕਲਚਰ ਬਚਾਵਾਂਗੇ, ਜਿਵੇਂ ਆਪਣੀਆਂ ਪੁਰਾਣੀਆਂ ਚੀਜ਼ਾਂ ਨਾਲ ਉਹਨੂੰ ਨਾਲ ਨਾਲ ਚਲਾਵਾਂਗੇ ਇੱਥੋਂ ਦੀਆਂ ਨਵੀਆਂ ਦੇ ਨਾਲ ਨਾਲ, ਫਿਰ ਆਪਾਂ ਨੂੰ ਔਰ ਬਚੂਗਾ ਔਰ ਬਚਾਉਣਾ ਵੀ ਚਾਹੀਦਾ।
ਤੁਸੀਂ ਕਹਿੰਦਾ ਘਰ ਤੋਂ ਘਰ ਡਿਪੈਂਡ ਆ, ਪਰਵਰਿਸ਼ ਤੇ ਡਿਪੈਂਡ ਆ।
ਪਰਵਰਿਸ਼ ਬਸ ਉੱਥੋਂ ਘਰੋਂ ਤਾਂ ਤੁਸੀਂ ਆਪਦਾ ਕਲਚਰ ਬਚਾਉਣਾ ਸ਼ੁਰੂ ਕਰੋ, ਸੋ ਬਿਲਕੁਲ ਕਲਚਰ ਬਚੂਗਾ।
ਬਹੁਤ ਜਿਹੜੇ ਆ ਕਹਾਣੀਆਂ ਆਉਂਦੀਆਂ ਵੀ ਜਿਹੜਾ ਹੈਗਾ ਮਾਂ ਪਿਓ ਕੰਮ ਕਰਦੇ ਰਹੇ, ਬੱਚਾ ਘਰੇ ਇਕੱਲਾ ਸੀਗਾ ਹਨਾ, ਤਾਂ ਉਹ ਮਤਲਬ ਉਹਨਾਂ ਮਾਨਸਿਕ ਤੌਰ ਤੇ ਵਿਕਾਸ ਨਹੀਂ ਕਰ ਸਕਿਆ।
ਹੂੰ ਹੂੰ ਹੂੰ।
ਇਹ ਹੁੰਦਾ ਤੇ ਨਹੀਂ ਹੁੰਦਾ ਇਹ?
ਇਹ ਹੁੰਦਾ ਜੀ, ਇਹ ਗੱਲ ਹੈਗੀ ਆ, ਇਹ ਫੀਲ ਹੁੰਦਾ ਬੱਚਿਆਂ ਨੂੰ ਵੀ ਹਾਂ ਮੈਂ ਇਕੱਲਾਪਨ ਇੱਥੇ, ਤੇ ਉਹ ਪੇਰੈਂਟਸ ਦੀਆਂ ਹੁੰਦੀਆਂ ਕੁਝ ਮਜਬੂਰੀਆਂ ਹੁੰਦੀਆਂ, ਜਿਵੇਂ ਮਰਜ਼ੀ ਕਹਿ ਲਓ ਤੁਸੀਂ, ਨਹੀਂ ਟਾਈਮ ਦੇ ਪਾਉਂਦੇ। ਆਪਾਂ ਇੱਥੇ ਡੇ ਕੇਅਰ ਛੱਡ ਦਿੰਦੇ ਹਾਂ ਬੱਚੇ ਨੂੰ, ਠੀਕ ਹੈ ਕਿ ਨਹੀਂ? ਫਾਰ ਦਾ ਟਾਈਮ, ਬਾਅਦ 'ਚ ਫਿਰ ਉੱਥੇ ਲੈ ਆਉਂਦੇ ਆ। ਉਹ ਜਿਹੜਾ ਟਾਈਮ ਹੁੰਦਾ ਉਹੀ ਆਪਾਂ ਬੱਚੇ ਨੂੰ ਖਿਡਾਉਣਾ ਹੁੰਦਾ, ਜਿਹੜਾ ਡੇ ਟਾਈਮ ਉੱਥੇ ਡੇ ਕੇਅਰ 'ਚ ਆਪਦਾ ਸਪੈਂਡ ਕਰਿਆ ਹੁੰਦਾ।
ਯਾਰ ਇਹ ਮੈਨੂੰ ਇੱਕ ਗੱਲ ਦੱਸ ਵੀ ਬਾਈ, ਇੱਥੇ ਲੋਕ ਬੰਦੇ ਇੱਥੇ ਕੈਨੇਡਾ ਇਹਨੇ ਰਹਿੰਦੇ ਕਿਉਂ ਆ, ਹਨਾ? ਘਰ ਚਾਹੇ ਬੰਦਾ ਲੈ ਲੇ ਫਿਰ ਵੀ ਟੈਕਸ ਪੈਂਦਾ ਹੀ ਰਹਿੰਦਾ, ਗੱਡੀ ਲੈ ਲੇ ਫਿਰ ਵੀ ਇੰਸ਼ੋਰੈਂਸ ਜਾਂਦੀ ਹੈ, ਹਨਾ, ਸਾਰਾ ਕੁਝ।
ਹਾਂਜੀ ਹਾਂਜੀ,
ਜਵਾਕ ਤੁਸੀਂ ਮੰਨ ਲਾ ਖੜਾ ਨਹੀਂ ਸਕਦੇ, ਆਪਦੇ ਬੱਚਿਆਂ ਦਾ ਬਚਪਨ ਦੇਖ ਨਹੀਂ ਸਕਦੇ, ਡੇ ਕੇਅਰ ਤੜਕੇ ਉੱਠੂਗਾ ਇੱਕ ਜਾਣਾ ਜਾਊਗਾ, ਮਾਪਿਆਂ ਨੂੰ ਆਖਰ ਵੇਲੇ ਸਾਂਭ ਨਹੀਂ ਸਕਦੇ, ਉਦੋਂ ਤੁਹਾਨੂੰ ਕਾਲ ਕਰਦੇ ਆ, ਹਨਾ।
ਬਿਲਕੁਲ ਜਾਊਗਾ, ਬਿਲਕੁਲ।
ਫਿਰ ਕੈਨੇਡਾ 'ਚ ਹੈ ਕੀ ਯਾਰ ਵੀ ਜਿਹੜੀ ਚੀਜ਼ ਕਰਕੇ ਇੱਥੇ ਲੋਕ ਆਏ ਹੋਏ ਆ?
ਕੈਨੇਡਾ ਦੇ ਵਿੱਚ ਜਿੱਦਾਂ ਕੀ ਕਹਿ ਸਕਦੇ ਆਪਾਂ, ਇਹ 'ਚ ਰੂਲ ਰੈਗੂਲੇਸ਼ਨ ਹੈਗੀ ਆ, ਠੀਕ ਆ, ਇਨਸਾਨੀਅਤ ਹੈਗੀ ਇੱਥੇ, ਆਪਾਂ ਕਹਿੰਦੇ ਕਦਰਾਂ ਕੀਮਤਾਂ ਇਨਸਾਨੀਅਤ ਦੀਆਂ ਹੈਗੀਆਂ।
ਹਾਂ ਹੂੰ
ਸੋ ਠੀਕ ਆ, ਅਰਨਿੰਗ ਤੇ ਹਰੇਕ ਨੂੰ ਕੰਮ ਤੇ ਕਰਨੇ ਪੈਣਾ ਉੱਥੇ ਵੀ ਤੇ ਇੱਥੇ ਵੀ, ਠੀਕ ਆ।
ਹੂੰ
ਕੰਮ ਕਰਕੇ ਸਿਸਟਮ ਦੇ ਵਿੱਚ ਰਹਿ ਕੇ ਬੰਦਾ ਵਧੀਆ ਫੈਮਿਲੀ ਨੂੰ ਪਰਵਰਿਸ਼ ਕਰ ਸਕਦਾ ਇੱਥੇ।
ਮਤਲਬ ਕਿ ਤੁਸੀਂ ਕਹਿੰਦੇ ਵੀ ਇਨਸਾਨੀਅਤ ਤੇ ਸਿਸਟਮ ਨੇ ਜਿਹੜਾ ਹੈਗਾ ਲੋਕਾਂ ਨੂੰ ਬੰਨਿਆ ਹੋਇਆ ਵੀ ਚੱਲ ਕੰਮ ਤਾਂ ਅਗਲਾ ਕਹਿੰਦਾ ਵੀ ਉੱਥੇ ਵੀ ਕਰਨਾ ਤੇ ਇੱਥੇ ਵੀ ਕਰਨਾ ਹੈ।
ਬੰਨਿਆ ਹੋਇਆ ਬਸ, ਉੱਥੇ ਵੀ ਕਰਨਾ। ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜਾ ਲਾ ਹੋਰ ਚੀਜ਼ਾਂ ਦੇਖ ਗਏ, ਹੁਣ ਪਿੰਡਾਂ ਵਾਲੇ ਇਹ ਕਹਿੰਦੇ ਆ ਵੀ ਸਾਡੇ ਤਾਂ ਯਾਰ ਨਸ਼ਾ ਬਹੁਤ ਹੈ, ਹਨਾ, ਜਾਂ ਸਾਡੇ ਮੰਨ ਲਾ ਵੀ ਚੋਰੀਆਂ ਬਹੁਤ ਹੁੰਦੀਆਂ ਜਾਂ ਹੋਰ ਆ, ਕਿ ਤੁਸੀਂ ਇਹਨੂੰ ਕਿਵੇਂ ਕੰਪੇਅਰ ਕਰੋਗੇ ਕਿ ਕੈਨੇਡਾ ਸੇਫ ਆ ਉਹਦੇ ਨਾਲੋਂ, ਵੀ ਤੁਹਾਡਾ ਮੁੰਡਾ ਇੱਥੇ ਆਊਗਾ ਤਾਂ ਨਸ਼ੇ ਦੇ ਨਾਲ ਲੱਗੂਗਾ, ਜਾਂ ਇੱਥੇ ਚੋਰੀ ਨਹੀਂ ਹੋਊਗੀ, ਜਾਂ ਗੈਂਗਵਾਰ 'ਚ ਨਹੀਂ ਪੈਂਦਾ, ਤੇ ਤੁਹਾਡਾ ਤਜਰਬਾ ਕਿੱਦਾਂ?
ਹੂੰ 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 ਹੂੰ। ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਨਸ਼ਾ ਹੈ ਤੇ ਹਰ ਇੱਕ ਜਗ੍ਹਾ ਤੇ ਹੀ ਆ, ਡਿਪੈਂਡ ਕਰਦਾ ਤੁਸੀਂ ਕਰਨਾ ਕਿ ਨਹੀਂ ਕਰਨਾ।
ਜੀ।
ਇੱਥੇ ਆ ਮਿਲਦਾ ਹਰ ਇੱਕ ਜਗ੍ਹਾ ਤੇ ਆ, ਦੁਨੀਆ ਦੇ ਹਰ ਇੱਕ ਇਸ ਕੋਨੇ ਤੋਂ ਉਸ ਕੋਨੇ ਤੱਕ ਮਿਲਦਾ।
ਹਾਂ
ਉਹ ਡਿਪੈਂਡ ਕਰਦਾ ਤੁਹਾਡੀ ਫੈਮਿਲੀ ਪਰਵਰਿਸ਼ ਕਿਸ ਤਰ੍ਹਾਂ ਦੀ ਆ, ਵੀ ਹਾਂਜੀ ਜੇ ਕੋਈ ਘਰੇ ਹੈ ਨਹੀਂ ਤਾਂ ਕੋਈ ਵੀ ਨਹੀਂ ਨਸ਼ਾ ਕਰਦਾ, ਠੀਕ ਆ।
ਹੂੰ
ਜੇ ਨਸ਼ਾ ਹੋਊਗਾ ਤਾਂ ਫਿਰ ਚੋਰੀਆਂ ਚਮਾਰੀਆਂ ਵੀ ਵਧਣੀਆਂ, ਸਾਰਾ ਕੁਝ ਵਧੂਗਾ ਉਹਦੇ ਨਾਲ, ਗੈਂਗ ਸਾਰਾ ਕੁਝ ਉੱਥੇ ਹੀ ਕ੍ਰੀਏਟ ਹੁੰਦਾ ਹੈ, ਠੀਕ ਹੈ ਜੀ।
ਹੂੰ ਹੂੰ
ਸੋ ਨਸ਼ਾ ਹੈਗਾ, ਬਸ ਵੀ ਲਾਉਣਾ ਲੱਗਦਾ ਕਿ ਨਹੀਂ ਲੱਗਦਾ ਇਹ ਡਿਪੈਂਡ ਕਰਦਾ ਹੁੰਦਾ ਵੀ।
ਹੁਣ ਮੰਨ ਲਓ ਇੰਨੇ ਜਾਣੇ ਪਿੰਡ ਬੰਦੇ ਤਿਆਰ ਬੰਨੀ ਬੈਠੇ ਆ, ਹਨਾ, ਪੰਡਾਂ ਬੰਨੀ ਬੈਠੇ ਯਾਰ, ਇਹ ਗੱਲ ਵੀ ਕੈਨੇਡਾ ਯਾਰ ਲੋਕ 25-25 ਲੱਖ ਦੇ ਹੀ ਆਉਂਦੇ ਆ ਬਾਈ, ਮੰਨ ਲਾ ਟੂਰਿਸਟ ਵੀ ਤਾਂ ਇੰਨੇ ਰੁਪਏ ਲੱਗਦੇ ਆ ਇਹ ਵੀ, ਮੰਨ ਲਾ ਜਾਂ ਕੋਈ ਲੀਵਿੰਗਾਂ ਲਈ ਜਾਂਦਾ 40-40 ਲੱਖ ਦੇ, ਕੀ ਹੈ ਸਾਨੂੰ ਲੱਗਦਾ ਜਿਹੜਾ 25 ਲੱਖ ਲਾ ਕੇ ਆ ਗਏ, 40 ਲੱਖ ਲਾ ਕੇ ਆ ਗਏ ਅੱਜ ਦੀ ਮਹਿੰਗਾਈ 'ਚ 2024 'ਚ ਵੀ ਇਹ ਕਦੇ ਤਾਰ ਦੇਣਗੇ ਕਿਸੇ ਦਿਨ?
ਉਹ ਐਕਚੁਅਲੀ ਡਿਪੈਂਡ ਕਰਦਾ ਵੀ ਜਿਵੇਂ ਉਹ ਇੱਕ ਬੰਦਾ 40 ਲੱਖ ਲਾ ਕੇ ਆ ਗਿਆ, ਉਹ ਕਿਉਂ ਆਇਆ? ਉਹ ਆਇਆ ਆਪਦੇ ਪਿੱਛੇ ਪਰਿਵਾਰ ਦੀ ਖਾਤਰ ਵੀ ਮੇਰੇ ਬੱਚੇ ਆ ਕਿ ਵਧੀਆ ਮਾਹੌਲ ਦੇ ਵਿੱਚ ਰਹਿ ਕੇ ਪੜ੍ਹਨ। ਹੁਣ ਇੱਥੇ ਬੱਚਾ ਕੋਈ ਪੜ੍ਹ ਜਾਂਦਾ ਤੇ ਉਹ ਵਧੀਆ ਜੌਬ ਮਿਲੂਗੀ ਕਿਉਂਕਿ ਵਧੀਆ ਪੜ੍ਹਿਆ ਹੋਊਗਾ, ਠੀਕ ਹੈ ਕਿ ਨਹੀਂ?
ਹੂੰ
ਸੋ ਇਸੇ ਲਈ ਹੀ ਉਹ 40 ਲੱਖ ਜਿਹੜਾ ਜਾਂ 50 ਲੱਖ ਲਾਉਂਦੇ ਆ, ਉਹ ਇੱਕ ਕੀ ਕਹਿ ਸਕਦੇ ਆ ਆਪਾਂ ਵੀ ਉਹ ਇਨਵੈਸਟ ਕਰਦੇ ਆ, ਇਨਵੈਸਟ ਕਰਦੇ ਆ, ਕਰ ਲੈਂਦੇ ਪੂਰਾ ਕਰਨ ਵਾਲੇ।
ਸਰਕਲ ਹੋ ਜਾਂਦਾ ਨਹੀਂ, ਪੂਰਾ ਹੋ ਜਾਂਦਾ ਤੇ ਨਹੀਂ ਹੁੰਦਾ ਇਹ। ਹੁਣ ਅਸਲ 'ਚ ਬਾਈ ਪਤਾ ਜਿਹੜੀ ਗੱਲ ਦਾ ਉੱਤਰ ਦਿੰਦਾ, ਇਹ ਬੰਦੇ ਤੇ ਹੀ ਛੱਡ ਦਿੰਦਾ, ਬੰਦਾ ਟੂ ਬੰਦਾ, ਬੰਦਾ ਟੂ ਬੰਦਾ, ਹੈਨਾ। ਪਰ ਓਵਰਆਲ ਇਹ ਆ ਵੀ ਗੱਲ ਇਹ ਆ ਵੀ ਅੱਜ ਦੇ ਹਾਲਾਤ ਕਿਵੇਂ ਆ ਲਾਸਟ ਦੇ ਵਿੱਚ ਕੈਨੇਡਾ ਦੇ, ਕੀ ਅੱਜ ਪੰਜਾਬ ਤੋਂ ਕੈਨੇਡਾ ਆਉਣਾ ਵਧੀਆ ਡਿਸੀਜਨ ਆ ਜਾਂ ਨਹੀਂ?
ਡਿਸੀਜਨ ਮੈਂ ਤਾਂ ਵਧੀਆ ਕਹੂੰਗਾ ਜੀ। ਹਾਂਜੀ, ਕਿਉਂ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੁਣ ਜਿਸ ਹਿਸਾਬ ਨਾਲ ਮਹਿੰਗਾਈ ਆ, ਪਾਪੂਲੇਸ਼ਨ ਵਧੀ ਜਾ ਰਹੀ ਆ, ਉਹ ਜ਼ਮੀਨਾਂ ਜ਼ਿਆਦਾ ਤਾਂ ਉਨੀਆਂ ਹੀ ਆ, ਲਿਮਟਿਡ ਹੀ, ਉਹ ਤਾਂ ਵਧੀਆ ਨਹੀਂ, ਠੀਕ ਹੈ ਜੀ। ਸੋ ਐਜੂਕੇਸ਼ਨ ਦਾ ਮਿਆਰ ਥੋੜ੍ਹਾ ਜਿਹਾ ਉੱਥੇ ਇਹ ਹੈ ਵੀ ਜੋਬਾਂ ਹੈ ਨਹੀਂ ਆ, ਬੱਚਾ ਪੜ੍ਹ ਲਿਖ ਕੇ ਵੀ ਕੀ ਕਰ ਲੂਗਾ, ਵਿਹਲਾ ਬੈਠਾ ਰਹਿੰਦਾ ਉੱਥੇ। ਇੱਥੇ ਇਹ ਵੀ ਜੇ ਇੱਥੇ ਆ ਕੇ ਪੜ੍ਹ ਲਿਖ ਲੂਗਾ, ਆਈ ਨੋ ਵੀ ਉੱਥੋਂ 30, 35, 40 ਲੱਖ ਲਾ ਕੇ ਇੱਥੇ ਆ ਗਿਆ, ਇੱਥੋਂ ਦੇ ਸਿਸਟਮ 'ਚ ਪੜ੍ਹ ਲਿਆ ਤੇ ਵਧੀਆ ਜੋਬ ਲੈ ਲੂਗਾ।
ਮਤਲਬ ਕੈਨੇਡਾ ਰਹਿਣ ਵਾਸਤੇ ਚੰਗੀ ਥਾਂ।
ਚੰਗੀ ਚੀਜ਼ ਹੈ ਜੀ।
ਤੇ ਲਾਸਟ ਦੇ ਵਿੱਚ ਕੋਈ ਆਪਦਾ ਨਿੱਜੀ ਤਜਰਬਾ ਮੰਨ ਲਾ, ਖਾਸ ਕਰਕੇ ਯਾਰ ਵੀ ਕੀ ਕਹਿਣਾ ਚਾਹੋਗੇ, ਮੰਨ ਲਾ ਤੁਸੀਂ 20 ਸਾਲ ਰਹੇ ਹੋ, ਜਿਹੜਾ ਨਾ ਬੰਦਾ ਇੱਥੇ ਆਊਗਾ ਹਨਾ, ਕਿੱਦਾਂ ਉਹ ਸਕਸੈਸ ਹੋ ਸਕਦਾ?
ਹਾਂਜੀ। ਸਕਸੈਸ ਹਾਰਡ ਵਰਕ ਆ, ਐਵਰੀਵੇਅਰ ਉਹ ਤਾਂ ਹੈਗਾ ਹੀ ਆ। ਹਾਰਡ ਵਰਕ ਤੇ ਮਿਹਨਤ ਤੇ ਕਰਨੀ ਪੈਣੀ ਹਰ ਇੱਕ ਬੰਦੇ ਨੂੰ, ਠੀਕ ਹੈ ਜੀ। ਆਉਂਦਾ ਸ਼ੁਰੂ ਚ ਬੇਸਮੈਂਟਾਂ 'ਚ ਰਹਿੰਦਾ, ਆਪਦੇ ਖਰਚੇ ਹੁੰਦੇ, ਉਹਦੇ ਨਾਲ ਇੱਕ ਛੋਟੀ ਜੌਬ ਤੋਂ ਉੱਥੋਂ ਸਟਾਰਟ ਹੁੰਦਾ, ਲੈ ਲੈ ਕੇ ਸਾਰਾ ਕੁਝ ਆਪਦਾ ਮੁੜ ਕੇ ਘਰ ਬਣਾਉਂਦਾ, ਲੰਘਦਾ ਉਹਦੀ ਉਮਰ ਜਾਂਦੀ ਘਰ ਬਣਾਉਣ ਤੱਕ ਇੱਥੇ ਸਾਰੀ, ਠੀਕ ਹੈ ਜੀ। ਬਟ ਫਿਰ ਇਹ ਆ, ਉਸ ਤੋਂ ਬਾਅਦ ਚ ਉਹ ਆਪਦਾ ਘਰ 'ਚ ਰਹਿ ਸਕਦਾ ਰਿਟਾਇਰ ਹੋ ਕੇ। ਵਧੀਆ ਚੀਜ਼ ਆ ਇਹ ਵੀ ਹਾਰਡ ਵਰਕਿੰਗ ਤਾਂ ਤੁਹਾਨੂੰ ਪਤਾ ਕਰਨੀ ਪੈਂਦੀ ਹੈ ਹਰੇਕ ਜਗ੍ਹਾ।
ਤੇ ਜੇਕਰ ਤੁਹਾਡੀ ਕੰਪਨੀ ਨਾਲ ਬੰਦਿਆਂ ਨੇ ਮਤਲਬ ਜਿਵੇਂ ਤੁਸੀਂ ਕਰਦੇ ਹੋ ਹਨਾ, ਮਤਲਬ ਕੇਅਰ ਸੈਂਟਰ ਹੈਗਾ ਤੁਹਾਡਾ, ਤੇ ਤੁਹਾਨੂੰ ਜੇ ਮਿਲਣਾ ਹੋਵੇ ਤੁਹਾਡਾ ਕੋਈ ਕੰਟੈਕਟ ਨੰਬਰ ਵਗੈਰਾ ਤੁਸੀਂ ਜਾਂ ਆਪਦੀ ਕੰਪਨੀ ਦਾ ਐਡਰੈਸ ਦੇ ਸਕਦੇ ਹੋ?
ਹਾਂਜੀ। ਹਾਂਜੀ, ਸਾਡਾ ਹੈਗਾ Wellness Home Health Care Service Limited. Phone number ਹੈਗਾ ਮੇਰਾ 780 729 9265। ਤੇ ਜੇ ਕਿਸੇ ਬਜ਼ੁਰਗ ਨੂੰ ਹੋਵੇ ਵੀ ਹਾਂ ਘਰੇ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦੀ ਆਪਦੀ ਭਾਸ਼ਾ ਦੇ ਵਿੱਚ ਕੋਈ ਨਰਸ ਚਾਹੀਦੀ ਆ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਮੈਂ ਤੇ ਮੇਰਾ ਦੂਸਰਾ ਪਾਰਟਨਰ ਵੀ, ਬ੍ਰਦਰ ਵੀ, ਉਹ ਹੈਗਾ ਜਸਵੀਰ ਸਿੰਘ ਰਾਏ, ਉਹਨਾਂ ਦਾ ਨੰਬਰ ਹੈਗਾ 780 695 7000।
ਓਕੇ। ਅਸਲ ਦੇ ਵਿੱਚ ਇੱਕ ਇਹ ਵੀ ਗੱਲ ਆ ਵੀ ਜੇਕਰ ਤੁਹਾਡੇ ਮਾਪਿਆਂ ਨੂੰ ਕੇਅਰਿੰਗ ਚਾਹੀਦੀ ਆ ਤਾਂ ਉਹ ਜਿਹੜਾ ਪੰਜਾਬੀ ਪੰਜਾਬੀ ਨੂੰ ਸਮਝ ਸਕਦਾ ਉਹ ਵਧੀਆ ਹੈ ਨਾ ਹੋ ਸਕਦਾ।
ਹਾਂਜੀ, ਉਹਨਾਂ ਦੀ ਓਨ ਲੈਂਗੁਏਜ ਦੇ ਵਿੱਚ ਸਾਰਾ ਕੁਝ।
ਹੁਣ ਮੰਨ ਲਾ ਜੇ ਕੋਈ ਬੰਦਾ, ਮੈਂ ਬਾਈ ਨਾਲ ਗੱਲ, ਮੈਂ ਸਾਈਕੈਟ੍ਰਿਸਟ ਕੋਲੇ ਜਾਂਦਾ, ਅੰਗਰੇਜ਼ ਕੋਲੇ, ਮੈਂ ਕਹਿ ਦਿੰਦਾ ਵੀ ਮੇਰੇ ਘਰਾਂ ਵਾਲੇ ਨਾਲ ਨਹੀਂ ਬਣਦੀ ਯਾਰ, ਮੈਨੂੰ ਡਿਪਰੈਸ਼ਨ ਆ, ਤਾਂ ਅੰਗਰੇਜ਼ ਨੇ ਕਹਿਣਾ ਛੱਡ ਦੇ ਫਿਰ। ਉਹਦੇ ਵਾਸਤੇ ਬੜੀ ਸੌਖੀ ਜਿਹੀ ਗੱਲ ਆ, ਹੈ ਨਾ।
ਹਾਂਜੀ।
ਤੇ ਸਾਡਿਆਂ ਬੰਦਿਆਂ ਵਾਸਤੇ ਜਿਹੜਾ ਹੈਗਾ ਬਹੁਤ ਵੱਡੀ ਗੱਲ ਆ। ਹੁਣ
ਆਪਣੇ ਫਿਰ ਇਹੀ ਕਹਿਣਗੇ ਜੀ, ਇਕੱਠੇ ਰਹੋ, ਮਿਲ ਕੇ ਰਹੋ, ਥੋੜਾ ਟਾਈਮ ਵੇਟ ਕਰੋ ਇੱਕ ਦੂਜੇ ਨਾਲ, ਸਭ ਕੁਝ ਠੀਕ ਹੋ ਜੂ, ਬਸ ਇਸ ਤੇ ਹੁੰਦਾ।
ਜਿਵੇਂ ਮੰਨ ਲਾ ਜੇ ਕਿਸੇ ਮੰਨ ਲਾ ਕਿਸੇ ਦਾ ਬਜ਼ੁਰਗ ਦਾ ਸਿਰ ਦੁਖਦਾ, ਉਹਨੇ ਕਹਿਣਾ ਮੇਰਾ ਚਿੱਤ ਘਾਊਂ ਮਾਊਂ ਕਰਦਾ। ਹੁਣ ਅੰਗਰੇਜ਼ ਨੇ ਤਾਂ ਸਮਝਣਾ ਨਹੀਂ, ਉਹ ਬਾਈ ਸਮਝਦਾ।
ਹਾਂਜੀ।
ਸੋ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਬਾਈ ਦੀਆਂ ਸਰਵਿਸਾਂ ਲੈ ਸਕਦੇ ਹੋ, ਖਾਸ ਕਰਕੇ ਪੰਜਾਬੀ ਕਮਿਊਨਿਟੀ ਜਾਂ ਇੰਡੀਅਨ ਕਮਿਊਨਿਟੀ, ਚਾਹੇ ਪਾਕਿਸਤਾਨੀ, ਚਾਹੇ ਮਤਲਬ ਕਿ ਜਿਹੜਾ ਵੀ ਆਪਾਂ ਏਸ਼ੀਆ ਵਾਲੇ ਆ, ਹਨਾ, ਉਹਨਾਂ ਦੇ, ਕਿਉਂਕਿ ਸਾਡੀਆਂ ਕਦਰਾਂ ਕੀਮਤਾਂ ਗੋਰਿਆਂ ਨਾਲੋਂ ਬਿਲਕੁਲ ਡਿਫਰੈਂਟ ਹੈ।
ਹਾਂਜੀ।
ਬਾਈ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਨੋ, ਸਤਿ ਸ਼੍ਰੀ ਅਕਾਲ।